ਡੈਡੀ, ਮੈਂ ਫਿਰ ਕਿੱਦਾਂ ਕਰਨਾ ਹੁਣ?
ਕਾਹਦਾ ਕਰਨਾ?
ਮੰਡੀ ਤੁਸੀਂ ਜਾਓਗੇ ਕਿ ਜਾਂ ਟਰਾਲੀਆਂ ਲਿਆਓਗੇ?
ਨਹੀਂ, ਮੈਂ ਜਾਣਾ ਮੋਟਰਸਾਈਕਲ ਲੈ ਕੇ।
ਅੱਛਾ।
ਤੇ ਤੂੰ ਫਿਰ ਲਈ ਆ।
ਕੋਈ ਗੱਲ ਨਹੀਂ। ਤੇ ਹੋਈ ਗੱਲ ਆੜਤੀ ਨਾਲ, ਕੀ ਜਾਂਦੀ?
ਆੜਤੀ ਨਾਲ ਹੋ ਗਈ ਆ, ਕਹਿੰਦਾ ਲੈ ਆਓ ਤੁਸੀਂ।
ਤੋਲ ਜਾਏ ਤੋਲ ਜਾਏਗਾ ਨਾ?
ਕਹਿੰਦਾ ਵੀ ਜੇ ਮੋਚਰ ਠੀਕ ਰਿਹਾ ਤਾਂ ਫਿਰ ਅੱਜ ਹੀ ਤੁਲ ਜੂਗਾ।
ਅੱਛਾ।
ਹੈਂ, ਪਰ ਇਹ ਆ ਵੀ ਜੇ ਤੁਲਿਆ ਵੀ ਤਾਂ ਹਨੇਰਾ ਤਾਂ ਹੋ ਹੀ ਜਾਣਾ ਵਾ।
ਚੱਲ ਕੋਈ ਗੱਲ ਨਹੀਂ ਹੈ ਵੀ ਰਾਤ ਬਹਿਣਾ ਨਾ ਪਵੇ।
ਝੋਨਾ ਸੁੱਕਾ ਵਾ।
ਹਾਂਜੀ ਹਾਂਜੀ, ਜੇ ਡੈਡੀ ਦਾ ਬ- ਜਾਪੇਗਾ ਵੀ ਕਵੇਲਾ ਹੁੰਦਾ ਵਾ ਤੇ ਮੈਂ ਵੀ ਫਿਰ ਆਪਾਂਗਾ ਉੱਥੇ ਤੁਹਾਡੇ ਨਾਲ ਹੀ ਆ ਜਾਂਗੇ ਇਕੱਠੇ।
ਮੇਰੀ ਗੱਲ ਸੁਣ, ਤੂੰ ਝੋਨਾ ਤੇ ਉੱਥੇ ਖੜਾ ਸਾਰਾ, ਜਿਹੜੀਆਂ ਟਰਾਲੀਆਂ ਦੋ ਤਿੰਨ ਨਾਲ ਲਾ ਦੇ ਦੇਣੇ ਦੇਣੇ।
ਆਹੋ। ਹੂੰ ਹੂੰ ਹੂੰ।
ਤੇ ਜੇ ਤੇ ਤੁਲ ਗਿਆ ਟਾਈਮ ਨਾਲ ਠੀਕ ਆ, ਤੇ ਜੇ ਹਨੇਰਾ ਹੋ ਜਾਊਗਾ ਇਕੱਠੇ ਆ ਜਾਂਗੇ ਫਿਰ।
ਹੋਰ।
ਰੁਕ ਜੀ ਉੱਥੇ ਘੜੀ, ਹੋਰ ਕੀ ਆ।
ਚਲੋ ਠੀਕ ਆ, ਮੈਂ ਲਿਆਵਾਂ ਫਿਰ ਮੋਟਰਸਾਈਕਲ ਤੁਹਾਨੂੰ ਦੇਵਾਂ।
ਆਹੋ ਜਾ ਲਿਆ, ਮੈਂ ਲਿਆ ਆਈ ਆਪਣਾ ਮੋਟਰਸਾਈਕਲ, ਤੂੰ ਜਾ।
ਚਲੋ ਠੀਕ ਆ ਫਿਰ।
ਤੂੰ ਲਿਆ ਟਰੈਕਟਰ ਲਿਆ ਤੂੰ।
ਆ ਜਿੰਨੇ ਵੀ ਮੋਟਰਸਾਈਕਲ ਤੇ ਜਾਣਾ ਨਾ, ਮੈਂ ਰੋਟੀ ਪਕਾਤੀ, ਮੈਂ ਦੁਪਹਿਰਾਂ ਨੂੰ ਖਾ ਲੂਗੀ।
ਇੱਧਰ ਫੜਾ ਦੇ ਮੈਨੂੰ।
ਫੜ ਲਓ ਡੈਡੀ ਤੁਸੀਂ।
ਲੈ ਕੇ ਆ ਜਾ ਹੈ।
ਠੀਕ ਆ।
ਥਰਮੋਸ
ਤੇ ਮੈਂ ਅੱਗੇ ਅੱਗੇ ਤੁਰਿਆ ਜਾਣਾ।
ਮੈਂ ਕਿਹਾ ਚਾਹ ਬਣੀ ਤੇ ਕਹਿੰਦੇ ਥਰਮੋਸ ਵਿੱਚ ਪਾ ਦਾਂ।
ਆ ਫੜ ਇੱਕ ਮਿੰਟ, ਮੈਂ ਮੋਟਰਸਾਈਕਲ ਤੇ ਲੈ ਆਵਾਂ।
ਲੈ ਆਓ, ਲੈ ਆਓ। ਗੱਲ ਨਾ ਬਿਸਤਰਿਆਂ ਦੀ ਤੇ ਨਹੀਂ।
ਉਹ ਬਿਸਤਰਾ ਕੀ ਕਰਨਾ ਵਾ, ਆ ਹੀ ਜਾਣਾ ਅਸੀਂ ਨੌ ਦਸ ਵਜੇ ਨੂੰ।
ਚੱਲ ਠੀਕ ਆ ਫਿਰ।
ਜੇ ਲੋੜ ਪਊਗੀ, ਵਾਧਾ ਘਾਟਾ ਹੋਊਗਾ ਤਾਂ ਵੇਖ ਲਾਂਗੇ, ਫਿਰ ਮੋਟਰਸਾਈਕਲ ਸਾਡੇ ਕੋਲ ਹੋਣਾ, ਆਣ ਕੇ ਲੈ ਜਾਂਗੇ।
ਨਾ ਹੋਊ ਤਾਂ ਪਿੰਦਰ ਨੂੰ ਘੱਲ ਦੀ।
ਉਹ ਫਿਰ ਕਰ ਲਾਂਗੇ ਜਿੱਦਾਂ ਵੀ ਹੋਊਗਾ, ਹੁਣ ਇੱਕ ਵਾਰੀ ਜਾ ਤੇ ਲੈ ਆਂਦੇ ਸਾਨੂੰ।
ਚਲੋ ਆਜੋ ਆਜੋ ਫਿਰ।
ਆ ਗਿਆ ਮੈਂ ਮੋਟਰਸਾਈਕਲ ਲੈ ਕੇ।
ਆ ਲੋ, ਜੇ ਕੋਈ ਵੇਲਾ ਕਵੇਲਾ ਹੋਊਗਾ ਨਾ ਤੇ ਫੋਨ ਕਰ ਦਿਓ, ਮੈਂ ਲਾਲੇ ਹੱਥ ਰੋਟੀ ਘੱਲ ਦਾਂਗੀ ਰਾਤ ਦੀ ਵੀ।
ਉਹ ਕਰ ਲਾਂਗੇ, ਕਿਹੜਾ ਦੂਰ ਵਾ, ਅਸੀਂ ਦੋ ਜਾਣੇ ਆ, ਇੱਕ ਜਣਾ ਆ ਜਾਂਗੇ, ਐਵੇਂ ਟੈਨਸ਼ਨਾਂ ਲਈ ਜਾਂਦੀ ਹੁੰਦੀ ਆ।
ਉਹ ਤੁਹਾਨੂੰ ਪਤਾ ਤਾਂ ਹੈਗਾ ਮੰਡੀ ਦਾਣੇ ਛੱਡ ਕੇ ਨਾ ਆ ਜਿਓ।
ਅਸੀਂ ਦੋ ਜਣੇ ਆ, ਇਸੇ ਕਰਕੇ ਚੱਲੇ ਆ।
ਚੰਗਾ ਬਾਬਾ। ਉਹ ਨਹੀਂ ਹਾਲ ਸਬੈਣੀ ਵੀ ਗੱਲ ਕਰੀਏ ਤੇ ਝੱਟ ਹੀ ਗੁੱਸੇ 'ਚ ਆ ਜਾਣਾ। ਸ਼ਰਨ ਪੁੱਤ।
ਹਾਂਜੀ ਮੰਮੀ।
ਸਨੀ ਦਾ ਫੋਨ ਨੀ ਕੋਈ ਆਇਆ ਹਲੇ?
ਨਹੀਂ ਮੰਮੀ, ਇਹ ਤੇ ਨਹੀਂ ਆਇਆ, ਸਵੇਰੇ ਕੀਤਾ ਸੀ ਬਸ।
ਤੇ ਪੁੱਤ ਉਹਨੂੰ ਤੂੰ ਪੱਕੀ ਕਰਨੀ ਵੀ ਆ ਜਾ ਹੁਣ, ਦਾਣੇ ਪੱਕੇ ਦਾ ਟਾਈਮ ਆ, ਪਿਓ ਤੇਰੇ ਹੁਣੀ ਚਲ ਗਏ ਮੰਡੀ ਤੇ ਤੈਨੂੰ ਪਤਾ ਮਾਲ ਡੰਗਰ ਵੀ ਘਰ ਵਾ, ਤੇਰੇ ਪੱਠਾ ਪੁੱਠੇ ਪਾਉਣੇ ਪੈ ਜਾਂਦੇ ਤੇ ਮੇਰੇ ਕੋਲ ਤਾਂ ਅੱਗੇ ਨਹੀਂ ਹੁਣ ਇਹ ਕੰਮ ਹੁੰਦਾ ਹੈਗਾ।
ਨਹੀਂ ਮੰਮੀ, ਮੈਂ ਸਵੇਰੇ ਕਿਹਾ ਤੇ ਹੈਗਾ ਹੀ ਉਹਨਾਂ ਨੂੰ ਵੀ ਆ ਜਿਓ ਹੁਣ, ਤੇ ਕਹਿੰਦੇ ਮੇਰੇ ਇੱਕ ਦੋ ਦਿਨ ਹੋਰ ਲੱਗ ਜਾਣੇ ਆ।
ਹਾਂ, ਵੇਖ ਲਾ ਓਦਾਂ ਇਹ ਮੁੰਡੇ ਦੇ ਕੰਮ, ਇਹ ਤਾਂ ਨਾ ਆਪਣੀਆਂ ਹੀ ਮਰਜ਼ੀਆਂ ਕਰਦਾ ਵਾ। ਤੂੰ ਫੋਨ ਲਾ ਕੇ ਓਦਾਂ ਨੂੰ ਦੱਸ ਦੇ ਵੀ ਸੁੱਖ ਨਾਲ ਭਰਿਆ ਘਰ ਵਾ ਇੱਥੇ, ਜੇ ਕਿਤੇ ਉਹਨਾਂ ਦਾ ਟਾਈਮ ਵੱਧ ਲੱਗ ਗਿਆ ਤੇ ਕੱਲੀਆਂ ਸੌਵਾਂਗੀਆਂ ਅਸੀਂ।
ਨਹੀਂ ਕੋਈ ਨਹੀਂ ਮੰਮੀ, ਇੱਕ ਵਾਰੀ ਮੈਂ ਫੇਰ ਫੋਨ ਕਰਨੀ ਆ।
ਤੂੰ ਉਹਨੂੰ ਦੱਸ ਦੀ ਵੀ ਤੇਰੇ ਡੈਡੀ ਹੁਣੀ ਘਰ ਹੈ ਨਹੀਂ ਹੁਣ।
ਆਹੋ ਚੱਲ ਮੈਂ ਦੱਸ ਦੂੰਗੀ ਵੀ ਉਹ ਵੀ ਮੰਡੀ ਗਏ ਆ ਦੋਵੇਂ ਜਾਣੇ ਤੇ ਅਸੀਂ ਦੋਵੇਂ ਹੀ ਆ ਘਰੇ।
ਆਹੋ, ਤੁੱਲ ਜੇ ਤੇ ਭਾਈ ਜਾਂਦੇ ਆ ਝੋਨਾ ਤੁੱਲ ਜੇ, ਨਾ ਤੁੱਲੇ ਤੇ ਭਾਈ ਅੱਗੇ ਲਾ ਦੇਣ ਪਾ ਦੇਣ ਅਗਲੀ।
ਆਹੋ ਤੇ ਪਤਾ ਨਹੀਂ ਨਾ ਹੁਣ। ਆਹੋ ਹੁਣ ਪਤਾ ਨਾ ਕਿੰਨਾ ਟਾਈਮ ਲੱਗ ਜਾਣਾ ਵਾ।
ਉਹਨੂੰ ਤੂੰ ਪੱਕੀ ਕਰ ਦੇ ਮੇਰੀ ਧੀ, ਆਖੀ ਮੰਮੀ ਕੋ ਪੱਠਿਆਂ ਦਾ ਕੰਮ ਨਹੀਂ ਹੋਣਾ ਹੈਗਾ।
ਕੋਈ ਨਹੀਂ ਮੰਮੀ, ਮੈਂ ਕਰ ਦਿੰਨੀ ਆ ਫੋਨ, ਉਹਦਾ ਮੈਂ ਸਵੇਰੇ ਕਿਹਾ ਤੇ ਹੈਗਾ ਹੀਗਾ।
ਹਾਂ,
ਤੇ ਹੁਣ ਵੇਖੋ, ਹੁਣ ਮੈਂ ਫੇਰ ਇੱਕ ਵਾਰੀ ਕਰ ਦਿੰਨੀ ਆ।
ਓਦਾਂ ਇਹ ਆ ਵੀ ਜੇ ਉਹਨੇ ਸਵੇਰੇ ਨਾ ਕਰਤੀ ਤੇ ਹੁਣ ਉਹਨੇ ਕਿੱਥੋਂ ਆਉਣਾ, ਪਰ ਤੂੰ ਇੱਕ ਵਾਰੀ ਪੱਕੀਆਂ ਕਰ ਛੱਡ।
ਕੋਈ ਨਹੀਂ ਮੰਮੀ।
ਚੱਲ ਮੰਮੀ ਕਹਿਣ ਡਈ ਆ ਤੇ ਲਾ ਹੀ ਲੈਣੀ ਆ ਇੱਕ ਵਾਰੀ ਫੋਨ, ਕਹਿ ਦਿੰਨੀ ਆ, ਮੁੜ ਕੇ ਮੈਨੂੰ ਵੀ ਚੇਤਾ ਭੁੱਲ ਗਿਆ ਤੇ ਫੇਰ ਨੀ ਮੁੜ ਕੇ ਗੱਲ ਹੋਣੀ। ਹੈਲੋ, ਹਾਂਜੀ। ਨਹੀਂ, ਮੈਂ ਹੁਣ ਫੇਰ ਤਾਂ ਕੀਤਾ ਸੀਗਾ ਵੀ ਮੰਮੀ ਵੀ ਦੱਸਣ ਡੇ ਵੀ ਡੈਡੀ ਹੁਣ ਚਲ ਗਏ ਆ ਮੰਡੀ। ਹਾਂਜੀ, ਤੇ ਤੁਸੀਂ ਆ ਜਾਂਦੇ ਹਾਂ ਅੱਜ। ਦੱਸ ਹਾਂ, ਰਾਤ ਬਰਾਤੇ ਅਸੀਂ ਦੋਵੇਂ ਕੱਲੀਆਂ ਸਵਾਂਗੇ ਇਹਨਾਂ ਦਾ ਨਾ ਟਾਈਮ ਲੱਗਾ ਤੇ ਜੇ ਨਾ ਅੱਜ ਆਏ ਤੇ। ਆਹੋ, ਤੁਸੀਂ ਕਿਹੜਾ ਮੰਨਣੀ ਹੈ ਕਿਸੇ ਦੀ, ਕਰਨੀ ਤੇ ਆਪਣੀ ਮਰਜ਼ੀ ਹੈ, ਜਿੰਨਾ ਮਰਜ਼ੀ ਕਰੋ ਤੁਹਾਨੂੰ ਵੀ। ਦੱਸ ਹਾਂ, ਕੱਲ ਆਉਣਾ, ਸਵੇਰੇ ਆਉਣਾ ਵਾ ਤੇ ਸ਼ਾਮਾਂ ਨੂੰ ਆ ਜਾਓ। ਹਾਂ, ਤੁਹਾਡੇ ਵਾਲੀ ਵੀ ਸਨੀ ਹੱਦ ਹੀ ਹੋਈ ਹੈ, ਜਿੰਨਾ ਮਰਜ਼ੀ ਤੁਹਾਨੂੰ ਕਹਿ, ਤੁਸੀਂ ਨਹੀਂ ਕਿਸੇ ਦੀ ਸੁਣਨੀ। ਚੰਗਾ। ਦੱਸ ਹਾਂ, ਇਹ ਬੰਦੇ ਦਾ ਦਿਮਾਗ ਹੈ ਨੀਗਾ ਵੀ ਹੁਣ ਅਸੀਂ ਇਕੱਲੀਆਂ ਦੋਵੇਂ ਹੈਗੀਆਂ ਘਰ, ਉਹਨਾਂ ਦਾ ਵੀ ਜੇ ਨਾ ਹੁਣ ਟਾਈਮ ਲੱਗਾ, ਨਾ ਹੁਣ ਝੋਨਾ ਝਾਨਾ ਹੁਣ ਵੇਖਣਾ ਹੋਇਆ ਤੇ ਕਿੱਦਾਂ ਫਿਰ ਰਾਤ ਕਿੱਦਾਂ ਕੱਢਣੀ ਆਪਾਂ? ਕਦੇ ਇੱਧਰ ਵੇਖਾਂਗੇ, ਕਦੇ ਉੱਧਰ ਵੇਖਾਂਗੀਆਂ। ਨਹੀਂ, ਹੁਣ ਇਹ ਵੀ ਹੁਣ ਚੰਗਾ ਹੁੰਦਾ ਤੇ ਆ ਜਾਂਦਾ, ਮਗਰ ਜਾਂਦਾ ਉੱਥੇ, ਇਹਨੂੰ ਪਤਾ ਲੱਗਦਾ ਵੀ ਕੀ ਹਿਸਾਬ ਕਿਤਾਬ ਆ। ਹੁਣ ਜੇ ਮੈਂ ਇਹਨੂੰ ਕਵਾਂ ਤੇ ਫਿਰ ਮੈਂ ਬੁਰੀ ਬਣਨੀ ਆ। ਦੱਸ ਹਾਂ ਵੀ ਜਾਂਦਾ ਤੇ ਇਹਨੂੰ ਪਤਾ ਲੱਗਦਾ ਵੀ ਕੀ ਕੁੱਖ ਉੱਥੇ ਕੀ ਹਿਸਾਬ ਕਿਤਾਬ ਆ, ਹਨਾ? ਚੱਲ ਇਹਨੂੰ ਪਤਾ ਤੇ ਲੱਗਦਾ ਵੀ ਉੱਥੇ ਕੀ ਪੈਸਾ ਧੇਲਾ ਵੱਟਿਆ ਇਹਨਾਂ ਨੇ। ਹੁਣ ਉਹ ਪਿਓ ਪੁੱਤ ਜੋ ਮਰਜ਼ੀ ਕਰ ਆਉਣ, ਇਹਨੂੰ ਤੇ ਨਾ ਪਤਾ ਕੱਖ ਵੀ। ਹੁਣ ਜਿੱਦਾਂ ਕਹਿ ਦੇ ਨਾਨਕੇ, ਇਹਨੇ ਓਦਾਂ ਮੰਨ ਲੈਣੀ ਆ।
ਨਵ, ਕਿੰਨੀ ਧੁੱਪ ਵੀ ਚੜ ਗਈ ਆ। ਚਲੋ ਹੁਣ
ਪਰ ਭਾਬੀ ਜੀ, ਮੈਨੂੰ ਡਰ ਬੜਾ ਲੱਗਣ ਡਿਆ ਵਾ। ਆ ਤੇ ਆਪਾਂ ਗਏ ਆ, ਪਤਾ ਨਹੀਂ ਹੁਣ ਕੀ ਬਣੂਗਾ।
ਨਵ, ਹੁਣ ਆ ਤੇ ਗਏ, ਵੇਖੀ ਜਾਊਗੀ ਕੀ ਬਣਦਾ ਵਾ। ਮੈਨੂੰ ਇੱਧਰ ਦਾ ਤੇ ਨਹੀਂ, ਮੈਨੂੰ ਮੰਮੀ ਦਾ ਡਰ ਲੱਗਣ ਡਿਆ, ਉਹਨੂੰ ਪਤਾ ਲੱਗਾ ਤੇ ਫਿਰ ਕੀ ਹੋਊਗਾ?
ਭਾਬੀ ਜੀ, ਬੈਲ ਮਾਰੋ ਹਾਂ।
ਮਾਰਦੀ ਹੈ ਨਵ। ਨਵ, ਮੇਰੀ ਗੱਲ ਸੁਣ, ਜੇ ਕੋਈ ਸਾਨੂੰ ਕੁਛ ਬੋਲੂਗਾ ਵੀ ਨਾ ਤੇ ਤੂੰ ਨਾ ਬੋਲੀ, ਕਿਉਂਕਿ ਇੱਥੇ ਤੇ ਹੁਣ ਆਪਾਂ ਗਲਤ ਵਾ, ਉਹ ਥੋੜੀ ਗਲਤ ਵਾ। ਸਾਨੂੰ ਸੁਣਨੀਆਂ ਪੈਣੀਆਂ ਉਹਨਾਂ ਦੀਆਂ ਗੱਲਾਂ।
ਅਸੀਂ ਕਿਹੜੀ ਕੋਈ ਗਲਤੀ ਕੀਤੀ ਹੈ?
ਗਲਤੀ ਚੱਲ ਕੋਈ ਨਹੀਂ ਆ, ਪਰ ਫਿਰ ਵੀ।
ਕੋਈ ਨਹੀਂ, ਮੈਂ ਉਹਨਾਂ ਨਾਲ ਲੜਨ ਥੋੜੀ ਆਈ ਆ।
ਆਹੋ ਨਾ, ਕੋਈ ਖੋਲਣ ਤੇ ਡਿਆ ਨਹੀਂ।
ਫੇਰ ਮਾਰੋ ਹਾਂ ਮਾਮਾ, ਅੰਦਰ ਹੋਣੇ ਆ।
ਮੈਨੂੰ ਲੱਗਦਾ ਨਹੀਂ ਘਰ ਕੋਈ ਹੋਣਾ ਵਾ।
ਹੋਣਗੇ, ਘਰ ਕਿਉਂ ਨਹੀਂ ਹੋਣਾ?
ਨਹੀਂ ਤੇ ਦਰਵਾਜ਼ਾ ਖੜਕਾਵਾਂ?
ਬੈਲ ਨਹੀਂ ਸੁਣਨ ਦੀ, ਦਰਵਾਜ਼ਾ ਸੁਣ ਜੂਗਾ ਉਹਨਾਂ ਨੂੰ। ਜੇ ਉਹ ਕਿਤੇ ਗਏ ਹੁੰਦੇ ਨਾ, ਉਹਨਾਂ ਨੇ ਬਾਹਰੋਂ ਲੋਕ ਲਾ ਕੇ ਜਾਣਾ ਵਾ। ਇੰਨਾ ਕੁ ਤੇ ਮੈਨੂੰ ਪਤਾ ਹੀ ਆ। ਹੋ ਸਕਦਾ ਪਿੰਦਰ ਹੋਣ ਘਰ ਤੇ ਉਹੀ ਭਾਵੇਂ ਆ ਜਾਣ ਤੇ ਉਹਨਾਂ ਨਾਲ ਹੀ ਗੱਲ ਕਰ ਲਾਂਗੇ।
ਪਤਾ ਨਹੀਂ ਉਹ ਹੁਣ ਨਵ ਕੌਣ ਹੁੰਦਾ ਈ ਓ। ਨਹੀਂ ਤੇ ਮੈਂ ਤੇ ਹੁਣ ਦੋ ਵਾਰੀ ਬੈਲ ਮਾਰਤੀ, ਦਰਵਾਜ਼ਾ ਹੀ ਨਹੀਂ ਕੋਈ ਖੋਲਣ ਡਿਆ। ਉੱਤੋਂ ਇੰਨੀ ਧੁੱਪ ਈ ਓ।
ਪਤਾ ਨਹੀਂ ਬੈਲ ਵੱਜੀ ਆ, ਕੌਣ ਆਇਆ ਈ? ਪਤਾ ਨਹੀਂ ਕਿਸੇ ਨੂੰ ਕਿਤੇ ਦੁਪਹਿਰ ਵੀ ਨਹੀਂ ਟਿਕਾ ਹੈਗਾ ਨਾ, ਘਰ ਮੁੰਡਾ ਹੀ ਹੈ ਮੇਰਾ ਤੇ ਸਗੋਂ ਹੁਣ ਜਾਣ ਨੂੰ ਨਹੀਂ ਗੇਟ ਵੱਲ ਜੀ ਕਹਿੰਦਾ, ਖਰੇ ਕੌਣ ਆ ਤੇ ਕੌਣ ਨਹੀਂ। ਪਰ ਕੀ ਕਰਾਂ ਹੁਣ, ਵੇਖਣਾ ਤਾਂ ਪੈਣਾ ਹੀ ਹੈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਮੰਮੀ।
ਇਹ ਕਾਹਦੀ ਸਤਿ ਸ੍ਰੀ ਅਕਾਲ? ਕਿਹਦੀ ਮਾਸੀ ਤੇ ਕਿਹਦੀ ਮੰਮੀ? ਕੋਈ ਸ਼ਰਮ ਹਯਾ ਹੈਗੀ ਕਿ ਨਹੀਂ? ਬੂਥਾ ਚੁੱਕ ਕੇ ਆ ਗਈਆਂ ਜੇ, ਸਾਡੀ ਜਾਨ ਲੈਣੀ ਜੇ।
ਹਾਏ ਮਾਸੀ ਜੀ, ਤੁਸੀਂ ਏਦਾਂ ਕਾਹਤੋਂ ਕਹਿਣ ਡਏ ਹੋ? ਤੁਸੀਂ ਤਾਂ ਸਾਨੂੰ ਇਹ ਵੀ ਨਹੀਂ ਕਹਿਣ ਡੇ ਵੀ ਅੰਦਰ ਆ ਜਾਓ।
ਬਹੁਤ ਤੁਸੀਂ ਆਉਣ ਜਾਣ ਵਾਲੇ ਕੰਮ ਕੀਤੇ ਆ, ਸਾਡਾ ਤਾਂ ਫੱਕਾ ਨਹੀਂ ਛੱਡ ਕੇ ਗਈਆਂ, ਗਾਂਹ ਕਿੱਧਰ ਨੂੰ ਮੂੰਹ ਚੁੱਕੀ ਜਾਂਦੀਆਂ ਜੇ?
ਮਾਸੀ ਜੀ, ਆ ਜਾਓ ਅੰਦਰ, ਆ ਬਹਿ ਕੇ ਗੱਲ ਨਾ ਆ ਜਾ ਅੰਦਰ।
ਉਹ ਚੁੱਪ ਕਰਕੇ ਬਾਹਰ ਚਲੋ। ਕਿੱਧਰ ਆਈ ਜਾਂਦੀਆਂ ਜੇ? ਚਲੋ ਵਾਪਸ।
ਹਾਏ ਮਾਸੀ ਜੀ, ਅੰਦਰ ਤੇ ਆ ਲੈਣ ਦੋ, ਇੰਨੀ ਧੁੱਪ ਹੈ, ਅਸੀਂ ਬਾਹਰ ਕਿੱਥੇ ਨਿਕਲ।
ਨਹੀਂ, ਅੰਦਰ ਆਉਣ ਵਾਲੇ ਕੰਮ ਕੀਤੇ ਨਹੀਂ, ਮੇਰੇ ਪੁੱਤ ਦਾ ਤਾਂ ਖੂਨ ਨਿਚੋੜ ਲਿਆ ਕਲਹਿਣ ਨੂੰ। ਆ ਕਾਲੇ ਮੂੰਹ ਵਾਲੀ ਆ ਗਈ ਮੂੰਹ ਚੁੱਕ ਕੇ, ਚੱਲ ਦਫਾ ਹੋ ਜਾਓ ਮੇਰੇ ਘਰ ਨਾ ਇਹ ਦਲੀਜਾਂ ਨਾ ਨੰਗਾ। ਮੇਰਾ ਪੁੱਤ ਸ਼ਰਾਬ ਪੀਣ ਲਾਤਾ ਇਹਨੇ ਨੈਸ਼ ਨੇ। ਹੈਂ?
ਮਾਸੀ ਜੀ, ਉਹਦਾ ਕੀ ਕਸੂਰ ਹੈ? ਤੁਸੀਂ
ਨਹੀਂ, ਇਹਦਾ ਕੋਈ ਕਸੂਰ ਨਹੀਂ, ਸਾਰੇ ਸਿਆਪੇ ਦੀ ਜੜ ਇਹ, ਆਪਣੀ ਮਾਂ ਨੂੰ ਨਹੀਂ ਸਮਝਾ ਸਕਦੀ। ਇਹਨੂੰ ਮੈਂ ਫੁੱਲਾਂ ਵਾਂਗੂ ਰੱਖਿਆ ਸੀ, ਕਿਤੇ ਇਹਨੂੰ ਮੈਂ ਕਿਤੇ ਤੰਗੀ ਨਹੀਂ ਆਉਣ ਦਿੱਤੀ। ਮੈਂ ਤਾਂ ਦੂਜੀ ਨੂੰ ਨਹੀਂ ਚੰਗਾ ਸਮਝਦੀ ਜਿੰਨਾ ਇਹਨੂੰ ਚਾਹੁੰਦੀ, ਪੁੱਛ ਕੇ ਵੇਖ।
ਮਾਸੀ ਜੀ, ਹੁਣ ਸਾਡਾ ਥੋੜੀ ਕਸੂਰ ਹੈ, ਮੰਮੀ ਨਹੀਂ ਕਿਸੇ ਦੀ ਸੁਣਦੇ ਤੇ ਅਸੀਂ ਹੁਣ ਕੀ ਕਰੀਏ?
ਤੇ ਮੇਰਾ ਪੁੱਤ ਵੇਖ, ਲੋਕਾਂ ਬਾਹਰ ਜਾਂਦੇ ਨਾ ਮਖੌਲ ਕਰਦੇ ਆ। ਨੀ ਪਿੰਡ 'ਚ ਸ਼ਰੀਕੇ 'ਚ ਮੂੰਹ ਦੇਣ ਜੋਗੀ ਮੈਂ ਨਹੀਂ ਰਹਿ ਗਈ, ਨੀ ਰਿਸ਼ਤੇਦਾਰ ਮੈਨੂੰ ਨਹੀਂ ਛੱਡਦੇ, ਆਂਦੇ ਨੂੰਹ ਘਰੋਂ ਕੱਢ ਛੱਡੀ। ਮੈਂ ਲੋਕਾਂ ਨੂੰ ਕੀ ਦੱਸਾਂ, ਮੈਨੂੰ ਰਿਸ਼ਤੇਦਾਰ ਅੰਤਰੇ ਗੰਦੇ ਪੈ ਗਏ ਨੇ, ਨਹੀਂ ਵਸਣ ਦਿੱਤਾ ਮੈਂ ਆਪਣੀ ਧੀ ਨੂੰ।
ਮਾਸੀ ਜੀ, ਮੇਰੀ ਗੱਲ ਸੁਣੋ, ਸਾਨੂੰ ਅੰਦਰ ਆ ਲੈਣ ਦੋ, ਬਹਿ ਕੇ ਗੱਲ ਕਰਨੇ ਆ।
ਕੋਈ ਲੋੜ ਨਹੀਂ, ਰੱਬ ਦਾ ਵਾਸਤਾ, ਜਿੱਦਾਂ ਆਈਆਂ ਨਾ ਏਦਾਂ ਹੀ ਚੱਲ ਜਾਓ, ਨਹੀਂ ਤਾਂ ਮੈਂ ਤੁਹਾਨੂੰ ਧੱਕੇ ਮਾਰ ਕੇ ਬਾਹਰ ਕੱਢ ਦੇਣਾ।
ਨਾ ਬੋਲ।
ਮੇਰਾ ਪੁੱਤ ਬਹੁਤ ਦੁਖੀ ਜੇ ਤੁਹਾਡੇ ਹੱਥੋਂ, ਫਿਰ ਨਾ ਆਖਿਓ ਦੱਸਿਆ ਨਹੀਂ।
ਬੋਲ ਪਾ ਤੂੰ ਵੀ ਹੁਣ।
ਇਹਨੇ ਕੀ ਬੋਲਣਾ ਵਾ? ਇਹਦੀ ਮਾਂ ਦੇ ਸਾਹਮਣੇ ਤਾਂ ਜ਼ੁਬਾਨ ਨਹੀਂ ਖੁੱਲੀ ਹੈਗੀ, ਹੁਣ ਇਹ ਮੂੰਹ ਚੁੱਕ ਕੇ ਆ ਗਈ ਆ। ਹੁਣ ਇਹਨੂੰ ਸਾਡੇ ਮੁੰਡੇ ਦੀ ਜਾਨ ਚਾਹੀਦੀ ਹੋਣੀ ਆ ਵੀ ਮਰਦਾ ਕਿਉਂ ਨਹੀਂ ਗਏ।
ਮਾਸੀ ਜੀ, ਭਾਜੀ ਕਿੱਥੇ? ਤੁਸੀਂ ਉਹਨਾਂ ਨੂੰ ਬੁਲਾ ਦਿਓ, ਅਸੀਂ ਉਹਨਾਂ ਨਾਲ ਗੱਲ ਕਰਕੇ ਚੱਲ ਜਾਣਾ ਵਾ।
ਹਾਂ ਵੇ, ਤੁਹਾਡਾ ਕੋਈ ਇੱਥੇ ਭਾਜੀ ਨਹੀਂ ਤੇ ਕੋਈ ਤੁਹਾਡਾ ਘਰ ਨਹੀਂ। ਇਹਨੂੰ ਪੁੱਛ ਜਿਹੜੇ ਇੰਨਾ ਹੱਥਾਂ ਨਾਲ ਸਾਈਨ ਕੀਤੇ ਸੀ ਤਲਾਕ ਦੇ, ਇਹ ਹੁਣ ਭੋਲੀ ਬਣ ਕੇ ਆ ਗਈ ਆ। ਹੁਣ ਕੀ ਚਾਹੀਦਾ ਤੁਹਾਨੂੰ? ਜਾਨ ਚਾਹੀਦੀ ਸਾਡੀ ਜਾਨ?
ਮਾਸੀ ਜੀ, ਉਹਨੂੰ ਨਹੀਂ ਪਤਾ ਤਲਾਕ ਵੱਲੋਂ।
ਹੈ ਬੜੀ ਭੋਲੀ ਆ, ਉਹਨੂੰ ਪਤਾ ਹੀ ਨਹੀਂ। ਉਹ ਅੰਨੀ ਸੀ ਨਾ, ਉਹਨੇ ਸਾਈਨ ਕਰ ਛੱਡੇ ਨੇ।
ਭਾਬੀ, ਕਿੰਨੇ ਤਲਾਕ ਦਿੱਤਾ ਵਾ?
ਅੱਛਾ, ਕਿੱਡੀ ਭੋਲੀ ਬਣ ਡਈ ਆ, ਸਾਰੀਆਂ ਚਲਾਕੀਆਂ ਮਾਂ ਵਾਂਗੂ ਕਰਕੇ ਤੇ ਮੂੰਹ ਇੰਜ ਕੀਤਾ ਵੀ ਜਿੱਦਾਂ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂਗਾ। ਹੈਂ,
ਮੰਮੀ ਸੱਚੀ ਮੈਂ ਕਿਸੇ ਪੇਪਰ ਤੇ ਨਹੀਂ ਸਾਈਨ ਕੀਤੇ, ਮੈਂ ਨਹੀਂ ਕੋਈ ਤਲਾਕ ਦਿੱਤਾ।
ਨੀ ਨੀ ਸੋਨਾ ਸਾਡਾ ਤੁਸੀਂ ਲੈ ਗਈਆਂ ਨੀ, ਵਿਚੋਲੀ ਨੂੰ ਕਹਿਤਾ ਅਸੀਂ ਤੇ ਖੜਿਆ ਹੀ ਕੱਖ ਨੀ, ਸਾਡਾ ਤੇ ਛੱਡਿਆ ਕੱਖ ਨੀ ਜੇ, ਅਸੀਂ ਤੇ ਮੂੰਹ ਖਾਲਣ ਜੋਗੇ ਨੀ ਸ਼ਰੀਕੇ ਚ ਰਹਿ ਗਏ।
ਨਾ ਵਾ ਮਾਸੀ ਜੀ ਸਹੀ ਕਹਿਣ ਡੇ ਆ, ਜਿਹੜੇ ਸਾਈਨ ਨਹੀਂ ਮੰਮੀ ਨੇ ਕਰਾਏ ਡਿਵੋਰਸ ਪੇਪਰ ਦੇ ਹੀ।
ਸਾਡਾ ਖੂਨ ਨਿਚੋੜ ਕੇ ਰੱਖ ਛੱਡਿਆ ਜੇ।
ਮੈਂ ਤੇ ਭਾਬੀ ਕਿਸੇ ਦੇ ਵੀ ਨਹੀਂ ਕੀਤੇ ਸਾਈਨ।
ਸਾਰੀਆਂ ਚਲਾਕੀਆਂ ਤੇਰੇ ਵਿੱਚ ਹੀ, ਤੇਰੇ ਦਿਲ 'ਚ ਇਹ ਸਾਨੂੰ ਪਤਾ ਨਹੀਂ ਆ।
ਨਾ ਤਾਂ ਹੀ ਤੇ ਮੈਂ ਇੱਥੇ ਆਉਣ ਨਹੀਂ ਡਈ, ਇਹ ਗੱਲ ਤੇਰੇ ਤੋਂ ਲੁਕਾ ਕੇ ਰੱਖੀ ਸੀ।
ਕਿੱਡੀਆਂ ਮੂੰਹ ਚੁੱਕ ਕੇ ਆ ਗਈਆਂ ਨੇ, ਜੇ ਸਾਡੇ ਆਂਢੀ ਗੁਆਂਢੀ ਵੇਖਣ ਤਾਂ ਸਾਨੂੰ ਕੀ ਕਹਿਣ।
ਉਹ ਜੀਵਨ ਕਿੱਥੇ ਰਹਿ ਗਈ ਆ? ਓਏ ਆ ਯਾਰ, ਮੈਂ ਜਾਣਾ ਕਿਸੇ ਪਾਸੇ ਮੁੜ ਕੇ।
ਆ ਜਾਨੀ ਆ ਜਾਨੀ, ਹੌਸਲਾ ਕਰਿਆ ਕਰੋ। ਤੁਸੀਂ ਤੇ ਨਾ ਕਾਹਲੀ ਬੜੀ ਪਾ ਦਿੰਦੇ ਜੇ। ਆਹ ਲਓ ਫੜੋ, ਹੁਣ ਚਾਹ ਧਰੀਏ, ਟਾਈਮ ਤੇ ਲੱਗਦਾ ਹੀ ਆ। ਤੁਹਾਡਾ ਇਰਾਦਾ ਹੁੰਦਾ ਵੀ ਬਸ ਛੇਤੀ ਨਾਲ ਜਿਹੜੀ ਕੰਮ ਮੈਂ ਕਹਿਤਾ ਵਾ ਨਾ, ਉਹ ਫਟਾਫਟ ਮੇਰੇ ਮੂੰਹ 'ਚ ਤੱਤਾ ਤੱਤਾ ਪੈ ਜੇ।
ਉਹ ਮੇਰੀ ਗੱਲ ਸੁਣੋ, ਦੇਬੀ ਨਹੀਂ?
ਆਪਣੇ ਪਿੰਡ ਵਾਲਾ?
ਆਹੋ।
ਹਾਂ।
ਓਏ ਉਹ ਤਾਂ ਕਿਤੇ ਮੋਟਰਸਾਈਕਲ ਵੱਜ ਗਿਆ ਪਾਣੀ ਕਾਹ ਚ, ਤੇ ਉਹ ਮੇਰਾ ਤਾਂ ਕਿਸੇ ਵੇਲੇ ਜਾ ਕੇ ਤੇ ਪਤਾ ਨਾ ਲੈ ਆਈਏ।
ਅੱਛਾ, ਬਚਾਅ ਹੋ ਗਿਆ ਵਾ?
ਬਚਾਅ ਤੇ ਹੋ ਗਿਆ ਵਾ।
ਅੱਛਾ, ਚੱਲ ਕੋਈ ਨੀ,
ਆਹੋ, ਇਹ ਆ ਵੀ ਚਲ ਸੱਟ ਤੇ ਥੋੜੀ ਬਹੁਤੀ ਲੱਗੀ ਆ ਨਾ।
ਚੱਲ ਕੋਈ ਗੱਲ ਨੀ, ਪਤਾ ਵੀ ਲੈ ਆਵਾਂਗੇ।
ਆਹ
ਪਰ ਨਾ ਮੇਰੀ ਇੱਕ ਗੱਲ ਸੁਣੋ ਧਿਆਨ ਨਾਲ, ਆਪਾਂ ਇੱਥੇ ਤੇ ਆ ਗਏ ਆ, ਪਰ ਤੁਹਾਡਾ ਧਿਆਨ ਆਪਣੀ ਪੈਲੀ ਚੋਂ ਵੀ ਹਟ ਗਿਆ ਵਾ। ਹੁਣ ਨਾ ਸਾਰੇ ਲੋਕੀ ਝੋਨਾ ਵਢਾਉਣ ਡਏ ਆ, ਸਾਰਿਆਂ ਨੂੰ ਬਸ ਇਹ ਆ ਵੀ ਮੀਂਹ ਕਣੀ ਦਾ ਪਤਾ ਨਹੀਂਗਾ ਤੇ ਫਟਾਫਟ ਕੰਮ ਸਾਂਭ ਲਈਏ ਸਾਰੇ। ਤੇ ਤੁਸੀਂ ਵੇਖਾਂ ਪਿਓ ਪੁੱਤ।
ਉਹ ਮੈਂ ਉਹ ਮੈਂ ਲੰਘਿਆ ਇੱਕ ਦਿਨ ਗਾਂਹ ਨੂੰ, ਤੇ ਉਹ ਲਾਗੇ ਦੂਜੇ ਰਾਣੇ ਹੋਣਾ ਵਢਾ ਲਿਆ ਵਾ, ਤੇ ਉਹ ਪਰਲੀ ਪੈਲੀ ਨੂੰ ਰਾਹ ਹੈ ਨਹੀਂ।
ਹਾਂ,
ਚੱਲ ਹੁਣ ਇੱਕ ਆ ਵੀ ਉਦੋਂ ਦੀ ਕੰਪੈਨ ਪਾ ਗਿਆ ਨਾ, ਤੇ ਉਹ ਸਾਰਾ ਵੱਢਿਆ ਜਿਹੜਾ ਉਰਲਾ ਵੀ।
ਪਰ ਜਿੰਨਾ ਚਿਰ ਕੰਬਾਈਨ ਵਾਲੇ ਵੱਲ ਜਾਓਗੇ ਨਾ, ਓਨਾ ਚਿਰ ਕੰਬਾਈਨ ਆਪੇ ਤੇ ਨਹੀਂ ਆਣੀ ਤੁਹਾਡੇ।
ਉਹ ਮੈਂ ਘਲਾਉਣਾ ਪਿੰਦਰ ਨੂੰ।
ਘਲਾਓ ਦੋਵੇਂ ਪਿਓ ਪੁੱਤ ਲਾ ਕੇ ਨਾ, ਤੇ ਪਹਿਲਾਂ ਝੋਨਾ ਸਾਂਭੋ ਆਪਣਾ ਜਿਹੜਾ ਸਾਂਭਣ ਵਾਲਾ ਕੰਮ ਆ।
ਓਏ ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਆਹੋ, ਅੰਤਰਾ ਅੱਜ ਕੱਲ ਬੱਦਲ ਤੇ ਝੱਟ ਆ ਜਾਂਦਾ, ਪਤਾ ਲੱਗਦਾ ਕੁਛ?
ਉਹ ਚੱਲ ਕੋਈ ਨੀ, ਪਰਮਾਤਮਾ ਮੀਂਹ ਨਾ ਪਾਵੀਂ, ਲੋਕਾਂ ਦੇ ਦਾਣੇ ਪੱਕਾ ਜਿਹੜਾ ਆਪਣੇ ਲੋਕੀ ਸਾਂਭ ਲੈਣ ਹੈ।
ਸਹੀ ਗੱਲ ਵਾ।
ਪਰ ਫਿਰ ਵੀ ਇਹ ਹੈ ਵੀ ਜਿੱਥੇ ਨੁਕਸਾਨ ਹੋਇਆ ਜਿਹਨੂੰ ਹੋਇਆ ਹੀ ਬੜਾ ਵਾ।
ਪਤਾ ਕੀ ਆ, ਅੰਤਰਾ ਬੱਦਲ ਮਾੜਾ ਜਿਹਾ ਹੋ ਜੇ ਨਾ ਤੇ ਡਰ ਬੜਾ ਹੁੰਦਾ ਵਾ। ਛੇ ਮਹੀਨਿਆਂ ਦੀ ਫਸਲ ਵਾ,
ਚੱਲ ਕੋਈ ਗੱਲ ਨੀ,
ਫਿਰ ਨਾ ਮੁੰਡੇ ਨਾਲ ਸਲਾਹ ਕਰਕੇ ਤੈਨੂੰ ਘਲਾ ਦੋ ਟਾਈਮ ਦੇ ਨਾਲ, ਠੀਕ ਵਾ?
ਮੈਂ ਤੂੰ ਚਿੰਤਾ ਨਾ ਕਰ, ਤੂੰ ਆ ਚਾਹ ਘੁੱਟ ਕੇ ਪੀ ਲੈ ਤੇ ਮੈਂ ਮੈਂ ਕਹਿ ਦਿੰਦਾ ਤੇ ਜਾਂਦਾ ਵਾ।
ਆਹੋ, ਟਾਈਮ ਨਾਲ ਵਢਾ ਲਓਗਾ, ਸਾਰੇ ਲੋਕੀ ਵਢਾਉਣ ਡਏ ਆ।
ਆਹੋ, ਉਹ ਵਢਾ ਤੇ ਲੈਣਾ ਤੈਨੂੰ ਦੱਸਿਆ ਵੀ ਰਾਹ ਨਿੱਕਾ ਵਾ ਤੇ ਕੰਪੈਨ ਵਾਹਵਾ ਚੌੜੀ ਹੁੰਦੀ ਆ ਅਗਲੇ ਪਾਸਿਓਂ। ਤੇ ਮੈਨੂੰ ਇਹ ਆਹੋ ਹੁਣ ਤੇ ਰਾਹ ਬਣ ਗਿਆ, ਮੈਨੂੰ ਇਹ ਵੀ ਕਿਸੇ ਦਾ ਨੁਕਸਾਨ ਹੋ ਜਾਵੇ ਚੰਗਾ ਨੀ ਲੱਗਦਾ, ਬੰਦਾ ਅਗਲਾ ਲਾਮਾ ਦਵੇ।
ਚੱਲ ਹੁਣ ਤੇਰਾ ਬਣ ਗਿਆ ਵਾ। ਚੱਲ ਠੀਕ ਆ।
ਆ ਫਸਲ ਚਲੋ ਸਾਰਿਆਂ ਦੀ ਇੱਕੋ ਜਿਹੀ ਹੁੰਦੀ ਆ। ਆਹੋ।
ਭਾਬੀ ਤੁਸੀਂ ਵੀ ਮੇਰੇ ਤੋਂ ਲੁਕਾ ਰੱਖਿਆ, ਤੁਸੀਂ ਤੇ ਮੈਨੂੰ ਦੱਸ ਸਕਦੇ ਸੀ ਨਾ।
ਨਾ ਮੈਂ ਕਿੱਦਾਂ ਦੱਸਦੀ, ਤੈਨੂੰ ਪਤਾ ਮੰਮੀ ਨੇ ਮੈਨੂੰ ਘਰੋਂ ਕੱਢਣ ਦੀਆਂ ਧਮਕੀਆਂ ਦਿੱਤੀਆਂ ਸੀ, ਮੈਂ ਵੀ ਕੀ ਕਰਦੀ?
ਤੁਸੀਂ ਨਾ ਮੇਰਾ ਘਰ ਬਰਬਾਦ ਕਰਕੇ ਰੱਖਤਾ ਵਾ। ਮੈਂ ਬੜੀ ਆਸ ਲੈ ਕੇ ਤੇ ਇੱਥੇ ਆਈ ਹਾਂ। ਜੇ ਮੈਨੂੰ ਪਹਿਲਾਂ ਹਾਂ ਗੱਲ ਕਰ ਦਿੰਦੇ, ਮੈਂ ਕਦੇ ਵੀ ਨਹੀਂ ਸੀ ਇੱਥੇ ਆਉਣਾ।
ਨਾ ਚੱਲ ਜੇ ਇੱਥੇ ਆ ਗਈ ਤੂੰ ਭਾਜੀ ਨਾਲ ਗੱਲ ਕਰ ਹਾਂ, ਕੀ ਪਤਾ ਉਹ ਸਮਝ ਹੀ ਜਾਣ ਸਾਰਾ ਕੁਛ।
ਮੰਮੀ ਪਿੰਦਰ ਕਿੱਥੇ ਆ?
ਖਬਰਦਾਰ ਜੇ ਮੈਨੂੰ ਮੰਮੀ ਕਿਹਾ। ਨਾਲੇ ਪਿੰਦਰ, ਪਿੰਦਰ ਤੇਰਾ ਕੁਛ ਨਹੀਂ ਲੱਗਦਾ ਹੈਗਾ।
ਤੁਸੀਂ ਉਹਦਾ ਕੱਖ ਨਹੀਂ ਛੱਡਿਆ ਹੈਗਾ। ਰਿਸ਼ਤਾ ਹੁਣ ਕੋਈ ਨਹੀਂ ਰਿਹਾ, ਤੇਰੀ ਮਾਂ ਨੇ ਖਤਮ ਕਰ ਛੱਡਿਆ।
ਮੰਮੀ, ਇੰਨੀ ਛੇਤੀ ਨਹੀਂ ਰਿਸ਼ਤੇ ਖਤਮ ਹੁੰਦੇ। ਤੁਸੀਂ ਸਿਰਫ ਮੇਰੀ ਇੱਕ ਵਾਰੀ ਪਿੰਦਰ ਨਾਲ ਗੱਲ ਕਰਾ ਦਿਓ, ਮੈਨੂੰ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ, ਉਸ ਤੋਂ ਬਾਅਦ ਮੈਂ ਚੱਲ ਜਾਂਗੀ।
ਕੋਈ ਰਿਸ਼ਤਾ ਨਹੀਂ ਤੇਰਾ ਤੇ ਕੋਈ ਉਹਦਾ ਨਾਂ ਲੈਣ ਦੀ ਲੋੜ ਨਹੀਂ। ਜਿੱਦਾਂ ਆਈਆਂ ਉਦਾਂ ਹੀ ਵਾਪਸ ਚੱਲ ਜਾਓ, ਨਹੀਂ ਤੇ ਮੈਂ ਤੁਹਾਡਾ ਕੱਖ ਨਹੀਂ ਜੇ ਛੱਡਣਾ ਹੈਗਾ। ਮੈਂ ਰੋੜੇ ਮਾਰ ਮਾਰ ਕੇ ਕੱਢਣੀਆਂ ਜੇ, ਫਿਰ ਨਾ ਆਖਿਓ ਦੱਸਿਆ ਨਹੀਂ।
ਮਾਸੀ ਜੀ, ਇੱਕ ਵਾਰੀ ਬੁਲਾ ਦਿਓ ਹਾਂ ਭਾਜੀ ਨੂੰ।
ਆ ਵੇਖ, ਹਜੇ ਵੀ ਭਾਜੀ ਨੂੰ ਬੁਲਾ ਦੋ। ਨਹੀਂ, ਕਾਹਦੀ ਰਿਸ਼ਤੇਦਾਰੀ? ਕੋਈ ਭਾਜੀ ਭੂਜੀ ਨਹੀਂਗਾ ਤੁਹਾਡਾ, ਖਤਮ ਹੋ ਗਿਆ ਸਾਰਾ ਕੁਝ।
ਚੱਲ ਪੀਓ ਤੁਸੀਂ ਚਾਹ, ਤੇ ਮੈਂ ਵੀ ਚਾਹ ਪੀ ਕੇ ਤੇ ਰੋਟੀ ਵੱਲ ਹੋਵਾਂ, ਰੋਟੀ ਲਾ ਲੈਣੀ ਟਾਈਮ ਨਾਲ।
ਮੈਂ ਆਹੋ, ਚੱਲ ਨਾਲੇ ਨਾ ਤੈਨੂੰ ਦੋ ਫੁਲਕੇ ਖਾ ਕੇ ਮੁੜ ਕੇ ਚੱਲ ਜੂ ਉਧਰ ਨੂੰ।
ਚੱਲ ਕੋਈ ਗੱਲ ਨਹੀਂ, ਚਾਹ ਪੀ ਕੇ ਤੇ ਮਿਲਾ ਦਿੰਨੀ ਆ ਫੁਲਕੇ।
ਆਹੋ, ਚੱਲ ਠੀਕ ਆ।
ਥੋੜਾ ਜਿਹਾ ਨਾ ਆਪ ਵੀ ਜ਼ਿੰਮੇਵਾਰੀ ਸਮਝਿਆ ਕਰੋ, ਹਰ ਟਾਈਮ ਬਸ ਤੁਸੀਂ ਮੇਰੇ ਵੱਲ ਰਹਿੰਦੇ ਹੁੰਦੇ ਜੀ।
ਉਹ ਚੱਲ ਕੋਈ ਗੱਲ ਨੀ, ਜ਼ਿੰਮੇਵਾਰੀ ਕਾਹਦੀ ਆ, ਜਿਹੜਾ ਕੰਮ ਕਰਨਾ ਉਹ ਕਰਨਾ ਹੀ ਪੈਣਾ ਵਾ।
ਚਲੋ ਸੱਦੋ ਮੁੰਡੇ ਨੂੰ, ਮਾਰੋ ਆਵਾਜ਼ ਫਿਰ ਤੇ ਬੁਲਾਓ ਉਹਨੂੰ।
ਆਹੋ, ਚੱਲ ਚਾਹ ਘੁੱਟ ਕੇ ਪੀ ਲਈਏ।
ਆਹ ਵਧੀਆ ਹੀ ਉਹ ਪਰਾਲੀ ਤੇ ਚੁੱਕ ਲੈਂਦੇ ਆ ਟਾਈਮ ਨਾਲ। ਐਰਕੀ ਤੇ ਸਰਕਾਰ ਨੇ ਵੀ ਕਿਹਾ ਵਾ ਵੀ ਅੱਗ ਨਹੀਂ ਲਾਉਣੀ। ਚਲੋ ਇਹਨਾਂ ਨੂੰ ਪੁੱਛਦੇ ਆ, ਝੋਨਾ ਵਢਾ ਕੇ ਨਾ ਤੇ ਪਰਾਲੀ ਵੱਲੋਂ ਇਹਨਾਂ ਨੂੰ ਕਹਿ ਦਿੰਦੇ ਆ ਚੁੱਕ ਲੈਣਗੇ।
ਉਹ ਕੀ ਕੱਲਾ ਹੀ ਗੱਲਾਂ ਕਰੀ ਜਾਣ ਡਿਆ ਵਾ?
ਉਹ ਡੈਡੀ, ਮੈਂ ਆਖਣ ਡਿਆ ਵਾਂ ਵੀ ਆ ਪਰਾਲੀ ਚੁੱਕਣ ਡੇ ਆ ਤੇ ਸਰਕਾਰ ਨੇ ਐਰਕੀ ਅੱਗ ਤੇ ਲਾਉਣ ਨਹੀਂ ਦੇਣੀ, ਚੱਲ ਇਹਨਾਂ ਦਾ ਸਾਲ ਦਾ ਬਣ ਜਾਊਗਾ।
ਤੇ ਮੇਰੀ ਗੱਲ ਸੁਣ, ਉਹ ਮਾਂ ਤੇਰੀ ਦੇ ਘਰ ਮੈਨੂੰ ਖਲੋਣ ਨਹੀਂ ਦੇਣ ਦੀ, ਤੇ ਝੋਨਾ ਤੁਹਾਡਾ ਵੱਢਣ ਵਾਲਾ ਵਾ, ਤੇ ਜਾ ਤੇਰਾ ਯਾਰ ਕਿ ਹੈਗੀ ਕੰਪੈਨ, ਤੈਨੂੰ ਕਹਿ ਵੀ ਆ ਕੇ ਤੇ ਵੜ ਜੇ ਕਿਸੇ ਵੇਲੇ।
ਹੈ ਉਹ ਡੈਡੀ, ਵਢਾ ਲੈਨੇ ਆ, ਵਢਾਉਣਾ ਕਿੱਥੋਂ ਹੈ? ਉਹ ਪਹਿਲਾਂ ਤਾਂ ਰਾਹ ਹੈ ਨਹੀਂ ਸੀ ਤੇ ਹੁਣ ਜੇ ਰਾਹ ਬਣਿਆ ਵਾ ਤੇ ਵਢਾ ਲੈਨੇ ਆ।
ਉਹ ਮੈਂ ਵੀ ਮਾਂ ਤੇਰੀ ਨੇ ਇਹੋ ਕਿਹਾ ਸੀ, ਉਹ ਮੈਂ ਕਿਹਾ ਪਹਿਲੋਂ ਰਾਹ ਹੈ ਨਹੀਂ ਤੇ ਉਹ ਕਿਸੇ ਦੇ ਪੱਕੀ ਫਸਲ ਤੜੀ ਥੋੜਾ ਦਿਖਾ ਕੇ ਖੜਨੇ ਆ, ਠੀਕ ਨੀ?
ਹਾਂ ਹਾਂ
ਤੇ ਚੱਲ ਹੁਣ ਨਾ ਉਹਨਾਂ ਲਾਗੇ ਗਵਾਂਢੀਆਂ ਵਢਾ ਲਿਆ ਵਾ, ਤੇ ਮੈਂ ਪਰਾਂ ਦੀ ਪਾ ਕੇ ਤੇ ਮੁੜ ਕੇ ਵਿੱਚ ਤੇ ਉੱਥੋਂ ਬਾਹਰ ਕੱਢ ਲਾਂਗੇ ਮੁੜ ਕੇ ਦਾਣੇ।
ਉਹ ਡੈਡੀ, ਕੱਲ ਮੈਂ ਉਹਨੂੰ ਪੁੱਛਿਆ ਸੀ, ਉਹ ਆਂਦਾ ਦਿਨ ਲੱਗਦਾ ਵਾ ਤੇ ਸ਼ਾਮ ਜੀ ਨੂੰ ਵੱਢ ਦਾਂਗੇ।
ਹੈਂ, ਉਹ ਉਹਨੂੰ ਕਿਹਾ ਹੁਣ ਉਦੋਂ ਨੂੰ ਫੇਰ ਮੀਂਹ ਆ ਗਿਆ।
ਉਹ ਚੱਲ ਡੈਡੀ, ਧੁੱਪੇ ਵੱਢਣ ਦਾ ਫਾਇਦਾ ਵਾ, ਮੁੜ ਕੇ ਤਰੇਲ 'ਚ ਫੇਰ ਬੈਠੇ ਰਵਾਂਗੇ ਮੰਡੀ ਜਾ ਕੇ।
ਆਹੋ ਗੱਲ ਤੇ ਤੇਰੀ ਸਹੀ ਆ।
ਤੇ ਕੋਈ ਨਹੀਂ, ਅੱਜ ਵੱਢਿਆ ਹੀ ਜਾਣਾ ਵਾ ਅੱਜ ਸ਼ਾਮ।
ਉਹ ਜਾ ਭਰਾ, ਆਪਣੀ ਮਾਂ ਨੂੰ ਵੀ ਉਹ ਸਮਝਾਈ, ਉਹ ਤੇ ਮੇਰੇ ਦੁਆਲੇ ਹੋਈ ਜਾਂਦੀ ਹੈ ਤੇ ਆਹੋ ਤੇ ਜਾ,
ਉਹ ਚੱਲ ਮੰਮੀ ਨੂੰ ਦੱਸ ਦਿੰਨੇ ਆ ਤੇ ਐਂ ਕਰਦੇ ਆ ਵੀ ਟਰਾਲੀ ਲੈ ਕੇ ਨਾ ਤੇ ਸ਼ਾਮ ਜੀ ਨੂੰ ਜਾ ਕੇ ਵਢਾ ਲਿਆ। ਮੈਂ ਕੀਤਾ ਵਾ ਫੋਨ ਉਹਨੂੰ,
ਮੈਨੂੰ ਨਹੀਂ ਉਹ ਪਤਾ, ਜੋ ਵੀ ਕਰਨਾ ਨਾ ਅੱਜ ਕਰਾ ਦੇ, ਠੀਕ ਹੈ? ਝੋਨਾ ਵੱਢਿਆ ਹੋਣਾ ਚਾਹੀਦਾ ਵਾ।
ਉਹ ਕਰਾ ਦਾਂਗੇ, ਮੰਮੀ ਨੂੰ ਕੀ ਪਤਾ ਵਾ ਇਹ ਕੰਮਾਂ ਦਾ।
ਆਹ ਬੰਦੇ ਆਹ ਬੰਦੇ ਲਾਗੇ ਲੱਗੇ ਤੇ ਨਾ ਇਕੱਠੀ ਕੁੱਠੀ ਕਰਾ ਲਈ ਮੁੜ ਕੇ।
ਉਹ ਮੈਂ ਕੀ ਕਰਕੇ ਆਇਆ ਸੀ ਗੱਲ ਇਹਨਾਂ ਦੇ ਨਾਲ, ਉਹ ਕਹਿੰਦੇ ਆ ਕੋਈ ਨਹੀਂ ਤੁਸੀਂ ਵਢਾ ਲਓ ਤੇ ਮੁੜ ਕੇ ਕੱਟਣਾ ਵੱਢ ਕੇ ਲੈ ਜਾਂਗੇ।
ਅੱਛਾ ਚੱਲ ਫਿਰ ਠੀਕ ਆ ਫਿਰ, ਆਹ ਜਾ ਪਤਾ ਕਰਿਆ।
ਹਾਂ ਕੋਈ ਨਹੀਂ, ਮੈਂ ਟਰਾਲੀ ਦਾ ਪਤਾ ਕਰਕੇ ਆਉਣਾ।
ਲੈ ਮੁੰਡੇ ਨੇ ਕਿੱਡੀ ਸਿਆਣੀ ਗੱਲ ਕੀਤੀ ਆ। ਮਾਂ ਉਹਦੀ ਐਵੇਂ ਜਵਲੀਆਂ ਮਾਰਦੀ ਰਹਿੰਦੀ ਆ, ਕਦੀ ਆਹ ਕਰ ਲਾ ਕਦੀ ਉਹ ਕਰ ਲਾ, ਜਿੱਦਾਂ ਇਹਨਾਂ ਨੂੰ ਕੋਈ ਫਿਕਰ ਹੀ ਨਹੀਂ ਹੁੰਦਾ। ਸਾਨੂੰ ਵੀ ਪਤਾ ਕਿ ਝੋਨਾ ਵੱਢਣਾ ਸੀ, ਰਾਹ ਹੋਊ ਤੇ ਕਿਸੇ ਪਾਸੇ ਨੂੰ ਫੇਰ ਹੀ ਆ ਕਿ ਕਿਸੇ ਦੀ ਪੈਲੀ ਥਣੀ ਕਾ ਕੇ ਕਪੱਤ ਕਰਨਾ ਉੱਥੇ, ਐਵੇਂ ਮੁੜ ਕੇ ਥਾਣੇ ਪੈਸੇ ਲਾਵਾਂਗੇ, ਹੱਦ ਹੋਈ ਆ।
ਚੱਲ ਏਦਾਂ ਕਰਦੀ ਆ, ਫਿਰ ਰਾਤ ਵਾਸਤੇ ਸਬਜ਼ੀ ਸੁਬਜ਼ੀ ਬਣਾ ਹੀ ਲੈਣੀ ਆ। ਕੀ ਧਰਾਂ ਅੱਜ ਮੈਂ, ਮੈਨੂੰ ਤਾਂ ਕੁਛ ਸਮਝ ਹੀ ਨਹੀਂ ਆਉਣ ਡਈ। ਕੋਈ ਦਾਲ ਹੀ ਧਰ ਲਾਂ। ਏਦਾਂ ਕਰਦੀ ਆ, ਦਾਲ ਚੌਲ ਬਣਾਉਣੀ ਆ।
ਉਦਾਂ ਨਾ ਗਈਆਂ ਨੂੰ ਤਾਂ ਬੜਾ ਟਾਈਮ ਹੋ ਗਿਆ ਵਾ, ਅਜੇ ਤੱਕ ਨਹੀਂ ਆਈਆਂ। ਚੱਲ ਇਹੋ ਜਿਹੇ ਕੰਮ ਤੇ ਟਾਈਮ ਤੇ ਲੱਗਦਾ ਹੀ ਆ। ਜਿੱਥੋਂ ਤੱਕ ਮੈਨੂੰ ਉਮੀਦ ਵਾ ਨਾ, ਉਹ ਪੱਕਾ ਵਾ ਵੀ ਸਾਰਾ ਕੰਮ ਤਮਾਮ ਹੋ ਜਾਣਾ ਅੱਜ, ਤੇ ਚੱਲ ਮੇਰੀ ਧੀ ਦਾ ਛੁਟਕਾਰਾ ਹੋ ਜਾਊਗਾ। ਚੱਲ ਉਹਨੂੰ ਵੀ ਕਿਤੇ ਹੋਰ ਮੈਂ ਵਿਆਹੁਣ ਵਾਲੀ ਬਣੂੰਗੀ। ਆਹ ਵਿੱਚ ਪੰਗਾ ਪੈ ਗਿਆ ਅੰਤਰਾ, ਨਾ ਪੈਂਦਾ ਤੇ ਇਹ ਵੇਲੇ ਤੇ ਮੈਂ ਉਹਦਾ ਰਿਸ਼ਤਾ ਕਿਤੇ ਕਰ ਵੀ ਦੇਣਾ ਸੀਗਾ। ਚੱਲ ਕੋਈ ਨਹੀਂ, ਵੇਖੀ ਜਾਊਗੀ। ਹੁਣ ਇਹ ਅੰਤਰਾ ਪੰਗਾ ਜਿਹਾ ਹਰੇ ਕਿੱਥੋਂ ਪੈ ਗਿਆ ਵਿੱਚ ਹੀ, ਇਹ ਤਾਂ ਮੈਂ ਕਦੇ ਸੋਚਿਆ ਨਹੀਂ ਵੀ ਇਹ ਵੀ ਕੰਮ ਹੋ ਸਕਦਾ ਵਾ। ਚੱਲ ਕੋਈ ਨਾ, ਉਦਾਂ ਨਾ ਅਸਰ ਹੋ ਗਿਆ ਕੁੜੀਆਂ ਦਾ, ਵੇਖਿਆ ਹੁਣ ਨਾ ਸਾਰਾ ਕੰਮ ਤਮਾਮ ਹੋ ਜਾਊਗਾ ਨਾ ਫੇਰ ਵਾ। ਹੁਣ ਮੈਂ ਫੋਨ ਨੀਗਾ ਕਰਨਾ ਮਗਰ, ਨਹੀਂ ਤੇ ਉਹਨਾਂ ਨੇ ਸ਼ੱਕ ਨਾ ਪੈ ਜੇ ਕਿਤੇ ਵੀ ਮੰਮੀ ਕੱਲ ਹੀ ਫੋਨ ਕਰ ਕਰ ਪੁੱਛਣ ਡਈ ਆ। ਕੋਈ ਨੀ, ਠਹਿਰ ਕੇ ਨਾ ਫੇਰ ਹੀ ਫੋਨ ਕਰੂੰਗੀ ਤੇ ਰਾਤ ਦਾ ਰੋਟੀ ਪਾਣੀ ਬਣਾ ਲੈਣੀ ਆ। ਉਹਨਾਂ ਕੋਲ ਆਣ ਕੇ ਕਿਹੜਾ ਕੁਛ ਬਣਾਵਾਂ। ਚੱਲ ਮੈਂ ਨਾ ਦਾਲ ਧਰਾਂ ਅੱਜ। ਹਾਏ ਹਾਏ, ਬੈਲ ਵੱਜਣ ਡਈ ਆ, ਕਿਤੇ ਅਮਨ ਹੁਣਾਂ ਦਾ ਫੋਨ ਨਾ ਹੋਵੇ, ਪਹਿਲਾਂ ਵੇਖ ਹੀ ਲਵਾਂ ਜਾ ਕੇ।
ਹਾਏ ਹਾਏ, ਤੇ ਮੰਮੀ ਕਾਹਤੋਂ ਬੋਲਣ ਡਈ ਇੰਨਾ? ਕੌਣ ਆ ਗਿਆ ਬਾਹਰ? ਜਾ ਕੇ ਵੇਖਾਂ ਭਲਾ, ਭਾਵੇਂ ਕੋਈ ਕੰਮ ਵਾਲਾ ਆ ਗਿਆ ਹੋਵੇ ਤੇ ਮੇਰੇ ਗਲ ਪਈ ਹੋਣੀ ਹੈ। ਪਤਾ ਨਹੀਂ ਵੀ ਇਹਦਾ ਮਾਤਾ ਦਾ ਵੀ ਕੀ ਖਾ ਲੈਂਦੀ ਐ, ਸਿਰ ਸਿਰੇ ਬੋਲਣੋਂ ਹੀ ਨਹੀਂ ਹਟਦੀ।
ਮਾਸੀ ਜੀ, ਅਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਜੇ ਆਪਾਂ ਚਾਹੀਏ ਸਭ ਕੁਝ ਠੀਕ ਹੋ ਸਕਦਾ ਵਾ।
ਤੇ ਰਿਆ ਵੀ ਕੀ ਆ, ਵੀ ਰਿਆ ਵੀ ਕੀ ਆ?
ਨਹੀਂ ਤੁਸੀਂ ਇਹ ਤੁਹਾਨੂੰ ਕੋਈ ਸ਼ਰਮ ਹੈ ਹੈ ਨਹੀਂ? ਤੁਸੀਂ ਮੂੰਹ ਚੱਕ ਕੇ ਫੇਰ ਆ ਗਏ ਇੱਥੇ। ਤੁਸੀਂ ਮੰਮੀ ਨਾਲ ਅੰਦਰ ਕਿੱਦਾਂ ਵਾੜਿਆ ਵਾ?
ਤੈਨੂੰ ਪਤਾ ਵਾ, ਤੂੰ ਡਰਨੀ ਆ ਮੇਰੇ ਨਾਲ ਅੱਖਾਂ ਕੱਢਣ? ਮੈਂ ਤਾਂ ਉਹਨਾਂ ਨੂੰ ਧੱਕੇ ਮਾਰ ਮਾਰ ਬਾਹਰ ਕੱਢ ਲਿਆ, ਧੱਕੇ ਨਾਲ ਗਾਹਾਂ ਹੀ ਜਾਣ ਡੀਆਂ ਨੇ।
ਤੇ ਹੁਣ ਇੱਥੇ ਲੈਣ ਕੀ ਆਈਆਂ ਨੇ?
ਖੇ ਖਾਣ ਆਈਆਂ ਨੇ।
ਹਾਏ ਹਾਏ, ਆਹ ਤਾਂ ਨਵ ਦੀ ਮਾਸੀ ਦਾ ਫੋਨ ਆ। ਹੈਲੋ, ਸਤਿ ਸ਼੍ਰੀ ਅਕਾਲ ਭੈਣ। ਹਾਂ ਠੀਕ ਠਾਕ। ਉਹ ਫੋਨ ਕੀ ਚੁੱਕਣਾ ਸੀ, ਮੈਂ ਤੇ ਰਸੋਈ ਵਿੱਚ ਸੀਗੀ। ਹਾਂ ਬਸ ਕੁਛ ਨਹੀਂ, ਆ ਰਾਤ ਦਾ ਰੋਟੀ ਪਾਣੀ। ਨਹੀਂ ਨਹੀਂ, ਉਹ ਉਹ ਘਰ ਹੈ ਨਹੀਂ ਹੈਗੀਆਂ, ਉਦਾਂ ਤੇ ਵਹੁਟੀ ਕਰਦੀ ਹੈ ਸਾਰਾ ਕੁਛ। ਆਹੋ, ਨਹੀਂ ਉਹ ਗਈਆਂ ਜਰਾ ਕੁ ਸ਼ਹਿਰ ਤੱਕ ਉਦਾਂ ਹੀ ਕੁਛ ਲੈਣ ਲੂਣ ਸਮਾਨ ਸਮੂਨ। ਆਹੋ, ਨਾ ਵੀ ਨਾਲ ਹੀ ਆ। ਹਾਂਜੀ ਹਾਂਜੀ, ਹੋਰ ਸੁਣਾ ਤੂੰ, ਨਿਆਣੇ ਠੀਕ ਵਾ? ਅੱਛਾ ਅੱਛਾ, ਚੱਲ ਵਧੀਆ ਫਿਰ ਤੇ। ਹੈਂ, ਅੱਛਾ, ਨਾ ਵਾਸਤੇ ਕੀ ਕਰਦਾ ਮੁੰਡਾ? ਅੱਛਾ, ਪੁਲਿਸ ਚ ਵਾ। ਅੱਛਾ, ਦੋ ਨਿਆਣੇ? ਜਾ ਨੀ ਕਿਤੇ ਆ ਜਾਣ ਦੇ ਪਰੇ, ਹੱਦ ਹੋ ਗਈ ਤੇਰੇ ਵਾਲੀ। ਮੈਂ ਆਪਣੀ ਕੁੜੀ ਨੂੰ ਖੂਹ 'ਚ ਧੱਕਾ ਦੇ ਦੂੰਗੀ, ਪਰ ਦੋਵਾਂ ਨਿਆਣਿਆਂ ਦੇ ਪਿਓ ਨਾਲ ਕਦੀ ਨਹੀਂ ਮਿਲਦੀ ਮੈਂ। ਨਾ ਤੈਨੂੰ ਅਕਲ ਨਾ ਹੀ ਰਿਸ਼ਤਾ ਕਰਾਉਣ ਲੱਗੀ ਨੂੰ, ਹੈ? ਮੇਰੀ ਕੁੜੀ ਰਹੀ ਆ ਹੀਰੇ ਵਰਗੀ, ਮੇਰੀ ਧੀ ਪੜ੍ਹੀ ਲਿਖੀ ਦੀ ਸੋਹਣੀ।
ਤੂੰ ਤੇ ਮਾਸੀ ਆ, ਕਮ ਸੇ ਕਮ ਤੇਰੇ ਤੋਂ ਉਮੀਦ ਨਹੀਂ ਇਹੋ ਜੀ ਹੈ। ਮੈਂ ਤਾਂ ਸੋਚਿਆ ਕੁਝ ਚੰਗਾ ਹੀ ਕਰੇਂਗੀ ਤੂੰ। ਨਹੀਂ ਨਾਲੇ ਉਤੋਂ ਕਹਿਣ ਡਈ ਆ ਵੀ ਚਾਲੀਆਂ ਸਾਲਾਂ ਦਾ ਹੈ ਨਾ, ਤੈਨੂੰ ਸ਼ਰਮ ਨਾ ਆਈ ਆਹ ਦੱਸ ਪਾਉਂਦੀ ਨੂੰ ਮੈਨੂੰ? ਮੇਰੀ ਧੀ ਸੁੱਖ ਨਾ ਪੰਜੀਆਂ ਸਾਲਾਂ ਦੀ ਅਜੇ, ਉਹ ਤੇ ਚੱਲ ਛੇਤੀ ਵਿਆਹ ਤੇ ਸੀਗੀ ਬਾਹਰ ਦੇ ਚੱਕਰ ਵਿੱਚ। ਇਹਦਾ ਮਤਲਬ ਇਹ ਥੋੜੀ ਹੁਣ ਜਿੱਥੇ ਮਰਜ਼ੀ ਉਹਨੂੰ ਮੈਂ ਧੱਕਾ ਦੇ ਦੂੰਗੀ। ਆਹੋ, ਅੱਜ ਤੋਂ ਬਾਅਦ ਇਹੋ ਜਿਹੀ ਦੱਸ ਨਾ ਪਾਈ ਮੈਨੂੰ, ਨਾ ਮੈਂ ਹਜੇ ਰਿਸ਼ਤਾ ਲੈਣਾ ਹੀ ਆ। ਆਹ ਮੁੰਡਾ ਲੱਭ ਕੁਵਾਰਾ। ਆਹੋ, ਤੇ ਉਹਦਾ ਬਾਹਰ ਬੂਰ ਦੀ ਤੱਕ ਰੱਖੀ, ਜੇ ਬਾਹਰ ਸੈੱਟ ਸੁੱਟ ਹੋਊਗਾ, ਪੀਆਰ ਹੋਊਗਾ ਤੇ ਉਹਦੀ ਦੱਸ ਪਾ। ਲੱਗੀ ਮੈਨੂੰ ਦੱਸਾਂ ਪਾਉਣ ਆ ਤਾਂ ਗੁੱਸੇ ਹੋਣਾ ਨਹੀਂ ਹੋਰ। ਤੂੰ ਬੜੀ ਚੰਗੀ ਗੱਲ ਕੀਤੀ ਅਕਲ ਵਾਲੀ, ਮਨ ਹੀ ਸੜ ਕੇ ਰੱਖਤਾ ਤੂੰ ਤੇ ਮੇਰਾ। ਹਾਂ, ਮੈਂ ਤਾਂ ਬੜੀ ਖੁਸ਼ ਹੋਈ ਭੈਣ ਦਾ ਫੋਨ ਆਇਆ, ਚੱਲ ਦੁੱਖ ਸੁੱਖ ਖੋਲਨੀ ਆ। ਉਹ ਦਫਾ ਹੋ ਪਰੇ, ਤੈਨੂੰ ਤੇ ਅਕਲ ਨਹੀਂ ਆਉਣੀ ਸਾਰੀ ਉਮਰ। ਹਾਂ, ਮਨ ਤੇ ਸਾੜਤਾ ਨਾ ਤੂੰ ਮੇਰਾ, ਗੁੱਸਾ ਨਾ ਕਰਾਂ ਤੇ ਕੀ ਕਰਾਂ, ਉਹੀ ਗੱਲਾਂ ਬਾਰ-ਬਾਰ। ਨਹੀਂ ਚੰਗਾ, ਆ- ਆ ਰੱਖ, ਕੱਟ ਫੋਨ, ਹੁਣ ਮੁੜ ਕੇ ਗੱਲ ਕਰੂੰਗੀ ਤੇਰੇ ਨਾਲ, ਹੁਣ ਨਹੀਂ ਮੇਰਾ ਮੂਡ ਸਹੀ ਹੈਗਾ। ਆਹੋ, ਜੇ ਕਿਤੇ ਚੰਗਾ ਮੁੰਡਾ ਹੋਊਗਾ ਨਾ ਫਿਰ ਦੱਸ ਪਾਵੀਂ, ਨਹੀਂ ਤੇ ਮੈਨੂੰ ਦੱਸ ਨਾ ਪਾਵੀਂ ਮੁੜ ਕੇ ਇਹੋ ਜੀ। ਆਹ ਬੋਲਣਾ ਵੀ ਜਾਵਾਂਗੇ ਮੁੜ ਕੇ। ਚੰਗਾ ਚੰਗਾ, ਸਤਿ ਸ੍ਰੀ ਅਕਾਲ। ਦਰ ਫਿਟੇ ਮੂੰਹ ਇਹੋ ਜੀ ਮਾਸੀ ਦਾ ਹੈ, ਏਡੀ ਅੰਤਰੀ ਆ ਕਿਤੇ, ਇੰਨੀ ਅਕਲ ਨਹੀਂ ਕੀਤੀ ਵੀ ਕੁੜੀ ਸਾਡੀ ਸਾਰੀ ਇਹਦੇ ਪੰਜਾਂ ਸਾਲਾਂ ਦੀ ਤੇ ਮੁੰਡਾ ਲੱਭਣ ਦੀ ਚਾਲੀਆਂ ਸਾਲਾਂ ਦਾ ਹੈ। ਸ਼ਰਮ ਦਾ ਘਾਟਾ ਇਹਨੂੰ। ਇਹਨੇ ਸੋਚ ਵੀ ਕਿੱਦਾਂ ਲਿਆ ਵੀ ਮੈਂ ਆਪਣੀ ਧੀ ਜਿਹੜੀ ਆ ਉਤਰੇ ਦਵਾਜੂ ਦੇ ਘਰ ਦੇ ਦੂੰਗੀ। ਹੈ ਹੈ ਦਿਮਾਗ ਖਰਾਬ ਉਂਤਰਾ, ਦੋ ਦੋ ਨਿਆਣੇ, ਮੇਰੀ ਧੀ ਤੇ ਰੁੱਲ ਜੂ ਜਾ ਕੇ ਉੱਥੇ। ਕਿੱਡਾ ਦਿਮਾਗ ਖਰਾਬ ਹੋਇਆ ਇਹਦਾ। ਇਹ ਤੇ ਨਹੀਂ ਕਰਦੀ ਮੁੜ ਕੇ ਫੋਨ ਮੈਨੂੰ ਰਿਸ਼ਤੇ ਵਾਸਤੇ। ਇਹ ਕਾੜਾ ਸਿਆਪਾ ਗਲ ਪਿਆ ਨਾ ਨਾ ਵਿਚਾਰੀ ਦੇ, ਇਹ ਗਲੋਂ ਲੱਥ ਜੇ ਨਾ ਹੁਣ ਕਿਸ ਤਰ੍ਹਾਂ ਫੇਰ ਵਾ, ਫੇਰ ਤੇ ਮੈਂ ਕੁਵਾਰਾ ਮੁੰਡਾ ਲੱਭੂ ਤੇ ਲੱਭ ਕੇ ਦੱਸੂਗੀ ਨਾ, ਸਭੇ ਸਵਾਹ ਪੈ ਜਾਣੀ ਲੋਕਾਂ ਦੇ ਸਿਰਾਂ ਦੇ ਵਿੱਚ ਜਿਹੜੇ ਗੱਲਾਂ ਕਰਦੇ ਆ। ਚੱਲ ਮਨਾ, ਦਾਲ ਤੇ ਬਣਾਵਾਂ ਜਾ ਕੇ।